ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਕਿੱਸੇ ਜ਼ਿੰਦਗੀ ਦੇ ਚੈਨਲ ਤੇ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਕਹਾਣੀ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ ਪਰਿਵਾਰ ਅਤੇ ਮਾਂ। ਇੱਕ ਪਿੰਡ ਵਿੱਚ ਇੱਕ ਸੁਖੀ ਪਰਿਵਾਰ ਰਹਿੰਦਾ ਸੀ। ਉਸ ਪਰਿਵਾਰ ਵਿੱਚ ਤਿੰਨ ਭਰਾ ਤੇ ਇੱਕ ਭੈਣ ਸੀ। ਉਹਨਾਂ ਦੇ ਮਾਤਾ-ਪਿਤਾ ਉਹਨਾਂ ਨੂੰ ਬਹੁਤ ਪਿਆਰ ਕਰਦੇ ਸਨ ਅਤੇ ਆਪਣੇ ਵਿਚਕਾਰਲੇ ਮੁੰਡੇ ਤੋਂ ਉਹ ਬਹੁਤ ਪਰੇਸ਼ਾਨ ਰਹਿੰਦੇ। ਉਹਨਾਂ ਦਾ ਵੱਡਾ ਮੁੰਡਾ ਪੜ੍ਹ ਲਿਖ ਕੇ ਡਾਕਟਰ ਬਣ ਗਿਆ ਤੇ ਛੋਟਾ ਮੁੰਡਾ ਵੀ ਪੜ੍ਹ ਲਿਖ ਕੇ ਇੰਜੀਨੀਅਰ ਬਣ ਗਿਆ, ਪਰ ਉਹਨਾਂ ਦਾ ਵਿਚਕਾਰਲਾ ਮੁੰਡਾ ਬਿਲਕੁਲ ਅਨਪੜ੍ਹ ਤੇ ਗੰਵਾਰ ਬਣ ਕੇ ਰਹਿ ਗਿਆ। ਉਹਨਾਂ ਦੇ ਦੋਨਾਂ ਮੁੰਡਿਆਂ ਦਾ ਵਿਆਹ ਹੋ ਚੁੱਕਾ ਸੀ ਅਤੇ ਉਹਨਾਂ ਨੇ ਆਪਣੀ ਭੈਣ ਦਾ ਵਿਆਹ ਬਹੁਤ ਚੰਗੇ ਘਰ ਕਰ ਦਿੱਤਾ। ਵਿਚਕਾਰਲਾ ਮੁੰਡਾ ਹਾਲੇ ਤੱਕ ਕੁਆਰਾ ਹੀ ਸੀ, ਕਿਉਂਕਿ ਉਹ ਬਿਲਕੁਲ ਅਨਪੜ੍ਹ ਤੇ ਗੰਵਾਰ ਸੀ ਅਤੇ ਮਜ਼ਦੂਰੀ ਲਈ ਛੋਟਾ-ਮੋਟਾ ਕੰਮ ਕਰਦਾ ਸੀ। ਇਸ ਲਈ ਉਹਦੇ ਵਿਆਹ ਵਾਸਤੇ ਉਸਨੂੰ ਕੋਈ ਵੀ ਲੜਕੀ ਨਹੀਂ ਸੀ ਮਿਲ ਰਹੀ। ਉਹਦੇ ਮਾਤਾ-ਪਿਤਾ ਉਸ ਤੋਂ ਬਹੁਤ ਪਰੇਸ਼ਾਨ ਹੋ ਚੁੱਕੇ ਸੀ। ਹੁਣ ਜਦ ਵੀ ਉਹਨਾਂ ਦੀ ਭੈਣ ਆਪਣੇ ਪੇਕੇ ਘਰ ਆਉਂਦੀ ਤਾਂ ਉਹ ਸਭ ਤੋਂ ਪਹਿਲਾਂ ਆਪਣੇ ਡਾਕਟਰ ਅਤੇ ਇੰਜੀਨੀਅਰ ਭਰਾ ਨੂੰ ਮਿਲਦੀ। ਪਰ ਉਹ ਆਪਣੇ ਵਿਚਕਾਰਲੇ ਭਰਾ ਨੂੰ ਬਹੁਤ ਘੱਟ ਮਿਲਦੀ, ਕਿਉਂਕਿ ਉਹ ਉਸਨੂੰ ਜ਼ਿਆਦਾ ਪੈਸੇ ਨਹੀਂ ਸੀ ਦੇ ਸਕਦਾ। ਪਰ ਫਿਰ ਵੀ ਉਹ ਆਪਣੀ ਭੈਣ ਨੂੰ ਬਹੁਤ ਪਿਆਰ ਕਰਦਾ ਸੀ। ਉਹਨਾਂ ਦੇ ਪਿਤਾ ਜੀ ਆਪਣੇ ਵਿਚਕਾਰਲੇ ਮੁੰਡੇ ਦਾ ਵਿਆਹ ਕੀਤੇ ਬਿਨਾਂ ਹੀ ਉਹਨਾਂ ਦੀ ਮੌਤ ਹੋ ਚੁੱਕੀ ਸੀ। ਉਹਨਾਂ ਦੀ ਮਾਤਾ ਦੇ ਮਨ ਵਿੱਚ ਇਹ ਖਿਆਲ ਰਹਿੰਦਾ ਸੀ ਕਿ ਹੁਣ ਇਹ ਬਟਵਾਰੇ ਦੀ ਗੱਲ ਨਾ ਕਰਨ ਲੱਗ ਜਾਣ। ਇਸ ਲਈ ਉਹ ਆਪਣੇ ਪਿੰਡ ਦੀ ਇੱਕ ਸਿੱਧੀ ਸਾਦੀ ਕੁੜੀ ਨਾਲ ਆਪਣੇ ਗੰਵਾਰ ਮੁੰਡੇ ਦਾ ਵਿਆਹ ਕਰ ਦਿੱਤਾ। ਵਿਆਹ ਹੁੰਦਿਆਂ ਸਾਰ ਹੀ ਉਸਨੂੰ ਪਤਾ ਨਹੀਂ ਕੀ ਹੋਇਆ, ਉਹਨਾਂ ਦਾ ਅਨਪੜ੍ਹ ਮੁੰਡਾ ਹੁਣ ਬਹੁਤ ਮਨ ਲਗਾ ਕੇ ਕੰਮ ਕਰਨ ਲੱਗਾ। ਹੁਣ ਉਸਦੇ ਕਈ ਦੋਸਤ ਉਸਨੂੰ ਬੁਲਾਉਣ ਲਈ ਆਉਂਦੇ ਤਾਂ ਉਹਨਾਂ ਨੂੰ ਕਹਿਣ ਲੱਗਾ ਕਿ ਮੈਂ ਪਹਿਲਾਂ ਜਿੱਦਾਂ ਵੀ ਕਮਾ ਕੇ ਖਾ ਲੈਂਦਾ ਸੀ, ਪਰ ਹੁਣ ਮੇਰਾ ਵਿਆਹ ਹੋ ਚੁੱਕਾ ਹੈ, ਮੈਨੂੰ ਆਪਣੀ ਪਤਨੀ ਲਈ ਵੀ ਕਮਾਉਣਾ ਚਾਹੀਦਾ ਹੈ ਅਤੇ ਆਉਣ ਵਾਲੇ ਬੱਚਿਆਂ ਬਾਰੇ ਵੀ ਕੁਝ ਜੋੜਨਾ ਪਊਗਾ। ਇਸ ਲਈ ਦੋਸਤ, ਮੈਂ ਤੁਹਾਡੇ ਨਾਲ ਨਹੀਂ ਘੁੰਮ ਸਕਦਾ। ਇਹ ਕਹਿ ਕੇ ਉਸਦਾ ਗੰਵਾਰ ਮੁੰਡਾ ਸਿੱਧਾ ਆਪਣੇ ਕੰਮ 'ਤੇ ਚਲਾ ਜਾਂਦਾ ਹੈ। ਹੁਣ ਉਹਦੇ ਦੋਵੇਂ ਭਰਾ ਡਾਕਟਰ ਅਤੇ ਇੰਜੀਨੀਅਰ ਆਪਸ ਵਿੱਚ ਇਹ ਗੱਲਾਂ ਕਰਦੇ ਹਨ ਕਿ ਅਸੀਂ ਦੋਵੇਂ ਉਸ ਗੰਵਾਰ ਨਾਲੋਂ ਜ਼ਿਆਦਾ ਪੈਸੇ ਕਮਾਉਂਦੇ ਹਾਂ, ਇਸ ਲਈ ਅਸੀਂ ਸਾਰੇ ਹੁਣ ਘਰ ਤੇ ਜ਼ਮੀਨ ਦਾ ਬਟਵਾਰਾ ਕਰ ਲੈਂਦੇ ਹਾਂ।
ਅਤੇ ਉਸ ਅਨਪੜ੍ਹ ਨਾਲੋਂ ਵੱਖ ਹੋ ਜਾਂਦੇ ਹਾਂ, ਕਿਉਂਕਿ ਉਹ ਹੁਣ ਬਰਾਬਰ ਨਹੀਂ ਕਮਾ ਸਕਦਾ। ਇਸ ਲਈ ਦੋਵਾਂ ਭਰਾਵਾਂ ਨੇ ਆਪਣੀ ਮਾਂ ਦੇ ਲੱਖ ਮਨ੍ਹਾ ਕਰਨ 'ਤੇ ਬਟਵਾਰੇ ਦੀ ਤਾਰੀਖ ਮਿੱਥ ਲਈ। ਉਹਨਾਂ ਨੇ ਆਪਣੀ ਭੈਣ ਨੂੰ ਵੀ ਬੁਲਾ ਲਿਆ ਤੇ ਆਪਣੇ ਅਨਪੜ੍ਹ ਭਰਾ ਨੂੰ ਵੀ ਕਹਿ ਦਿੱਤਾ ਕਿ ਅੱਜ ਤੂੰ ਆਪਣੇ ਕੰਮ 'ਤੇ ਨਾ ਜਾਵੀਂ, ਕਿਉਂਕਿ ਅਸੀਂ ਅੱਜ ਘਰ ਦੀ ਜ਼ਮੀਨ ਦਾ ਬਟਵਾਰਾ ਕਰਨ ਲੱਗੇ ਹਾਂ। ਉਸ ਸਮੇਂ ਉਹਦੀ ਭੈਣ ਵੀ ਉੱਥੇ ਆ ਜਾਂਦੀ ਹੈ। ਗੰਵਾਰ ਮੁੰਡਾ ਬੋਲਿਆ, "ਤੁਸੀਂ ਬਟਵਾਰਾ ਕਰ ਲਓ, ਮੈਨੂੰ ਜੋ ਵੀ ਦੇਣਾ ਹੈ ਤੁਸੀਂ ਮੈਨੂੰ ਦੇ ਦਿਓ, ਮੈਂ ਸ਼ਾਮ ਨੂੰ ਆ ਕੇ ਅੰਗੂਠਾ ਲਾ ਦਊਂਗਾ।" ਤਦ ਉਸਦੀ ਭੈਣ ਉਸਨੂੰ ਕਹਿੰਦੀ ਹੈ ਕਿ ਬੇਵਕੂਫ, ਤੂੰ ਤੇ ਅਨਪੜ੍ਹ ਹੀ ਰਹੇਂਗਾ, ਜ਼ਮੀਨ ਦਾ ਹਿੱਸਾ ਆਹਮਣੇ-ਸਾਹਮਣੇ ਬੈਠ ਕੇ ਹੀ ਹੁੰਦਾ। ਉਹਦੇ ਦੋਵੇਂ ਭਰਾ ਉਸਨੂੰ ਉਲਟਾ ਸਿੱਧਾ ਕਹਿੰਦੇ, ਪਰ ਉਸਦੀ ਮਾਂ ਉਸਨੂੰ ਇਹ ਕਹਿੰਦੀ, ਅੱਜ ਤੂੰ ਕੰਮ 'ਤੇ ਨਾ ਜਾ, ਬਟਵਾਰਾ ਤੇਰੇ ਸਾਹਮਣੇ ਹੀ ਹੋਊ ਤਾਂ ਚੰਗੀ ਗੱਲ ਹੈ। ਉਸ ਸਮੇਂ ਵਕੀਲ ਵੀ ਆ ਜਾਂਦਾ ਹੈ। ਵਕੀਲ ਕਹਿੰਦਾ ਹੈ ਕਿ ਤੁਹਾਡਾ ਸਾਰਾ ਹਿੱਸਾ ਮਿਲਾ ਕੇ 10 ਕਿੱਲੇ ਬਣਦਾ ਹੈ, ਤੁਹਾਡਾ ਘਰ ਹੈ, ਹੁਣ ਤੁਸੀਂ ਇਹ ਦੱਸੋ ਕਿ ਕਿੰਨਾ ਹਿੱਸਾ ਦੇਣਾ ਹੈ, ਮੈਂ ਉਸ ਹਿਸਾਬ ਨਾਲ ਬਟਵਾਰੇ ਦੇ ਕਾਗਜ਼ ਬਣਾ ਦੇਵਾਂ। ਉਸ ਸਮੇਂ ਉਹਨਾਂ ਦਾ ਗੰਵਾਰ ਭਰਾ ਕਹਿੰਦਾ ਕਿ ਵਕੀਲ ਸਾਹਿਬ, 5-5 ਕਿੱਲੇ ਮੇਰੇ ਦੋਨਾਂ ਭਰਾਵਾਂ ਦੇ ਨਾਮ ਕਰ ਦਿਓ, ਇਹ ਘਰ ਮੇਰੀ ਭੈਣ ਦੇ ਨਾਂ ਕਰ ਦਿਓ। ਤਦ ਉਹਦੇ ਦੋਵੇਂ ਭਰਾ ਉਹਨੂੰ ਪੁੱਛਦੇ ਹਨ ਕਿ ਤੂੰ ਹਿੱਸੇ ਵਿੱਚ ਕੀ ਲਵੇਂਗਾ? ਤਦ ਉਹਨਾਂ ਦੇ ਗੰਵਾਰ ਭਰਾ ਨੇ ਉਹਨਾਂ ਨੂੰ ਕਿਹਾ ਕਿ ਮੇਰੇ ਹਿੱਸੇ ਮੇਰੀ ਪਿਆਰੀ ਮਾਂ ਹੈ ਨਾ। ਉਹ ਆਪਣੀ ਪਤਨੀ ਵੱਲ ਦੇਖ ਕੇ ਮੁਸਕਰਾਉਂਦੇ ਹੋਏ ਕਹਿੰਦਾ, ਕਿਉਂ ਮੇਰੀ ਪਿਆਰੀ ਪਤਨੀ, ਮੈਂ ਕੁਝ ਗਲਤ ਤੇ ਨਹੀਂ ਕਹਿ ਦਿੱਤਾ? ਉਸ ਗੰਵਾਰ ਦੀ ਪਤਨੀ ਆਪਣੀ ਸੱਸ ਨੂੰ ਜੱਫੀ ਵਿੱਚ ਪਾ ਕੇ ਕਹਿੰਦੀ, ਮਾਂ ਤੋਂ ਵੱਡੀ ਵਸੀਅਤ ਕੀ ਹੋਊ ਮੇਰੇ ਲਈ? ਅਤੇ ਉਸ ਸਮੇਂ ਉਸਦਾ ਗੰਵਾਰ ਮੁੰਡਾ ਵੀ ਆਪਣੀ ਮਾਂ ਨੂੰ ਘੁੱਟ ਕੇ ਜੱਫੀ ਪਾ ਲੈਂਦਾ। ਗੰਵਾਰ ਮੁੰਡੇ ਤੇ ਨੂੰਹ ਦੇ ਇਸ ਪਿਆਰ ਨੇ ਜ਼ਮੀਨ ਦੇ ਬਟਵਾਰੇ ਨੂੰ ਖਾਮੋਸ਼ੀ ਵਿੱਚ ਬਦਲ ਦਿੱਤਾ।
ਤਦ ਭੈਣ ਆਪਣੇ ਗਵਾਰ ਭਰਾ ਨੂੰ ਗਲ ਵਿੱਚ ਲੈ ਕੇ ਰੋਂਦੀ ਹੋਈ ਕਹਿੰਦੀ, "ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਨੂੰ ਸਮਝ ਨਹੀਂ ਸਕੀ।" ਉਸਦਾ ਭਰਾ ਉਸਨੂੰ ਕਹਿੰਦਾ ਕਿ ਮੇਰੀ ਪਿਆਰੀ ਭੈਣ, ਇਸ ਘਰ ਵਿੱਚ ਜਿੰਨਾ ਅਧਿਕਾਰ ਮੇਰਾ ਹੈ, ਓਨਾ ਤੇਰਾ ਵੀ ਹੈ। ਰਹੀ ਗੱਲ ਬਟਵਾਰੇ ਦੀ, ਬਟਵਾਰਾ ਨਾ ਕਰਨ 'ਤੇ ਸਾਡੀ ਜ਼ਿੰਦਗੀ ਰੁਕ ਥੋੜ੍ਹੀ ਨਾ ਜਾਵੇਗੀ। ਕਿਉਂ ਅਸੀਂ ਬਟਵਾਰਾ ਕਰਦੇ ਹਾਂ? ਅਸੀਂ ਰਲ ਮਿਲ ਕੇ ਰਹਿ ਨਹੀਂ ਸਕਦੇ? ਅਸੀਂ ਜਿੱਦਾਂ ਬਚਪਨ ਵਿੱਚ ਮਿਲ ਕੇ ਰਹਿੰਦੇ, ਰਹਿਣ ਨੂੰ ਹੀ ਇੱਕ ਚੰਗਾ ਪਰਿਵਾਰ ਕਹਿੰਦੇ ਹਨ ਅਤੇ ਚੰਗੇ ਪਰਿਵਾਰ ਨੂੰ ਸੰਭਾਲ ਕੇ ਰੱਖਦੀ ਹੈ ਇੱਕ ਮਾਂ। ਤਦ ਉਹਦੇ ਦੋਵੇਂ ਭਰਾ ਬਹੁਤ ਸ਼ਰਮਿੰਦਾ ਹੋਏ ਤੇ ਉਹਨਾਂ ਨੇ ਬਟਵਾਰੇ ਦੇ ਸਾਰੇ ਕਾਗਜ਼ ਉਸ ਦਿਨ ਪਾੜ ਦਿੱਤੇ। ਉਸ ਦਿਨ ਬਾਅਦ ਸਾਡਾ ਸਾਰਾ ਪਰਿਵਾਰ ਖੁਸ਼ੀ ਖੁਸ਼ੀ ਰਲ ਕੇ ਰਹਿਣ ਲੱਗਾ। ਦੋਸਤੋ, ਇਹ ਸੀ ਇੱਕ ਪਰਿਵਾਰ ਤੇ ਇੱਕ ਮਾਂ ਦੀ ਇੱਕ ਸੱਚੀ ਕਹਾਣੀ। ਧੰਨਵਾਦ।